ਲੋਕਾਂ ਦਾ ਝਾੜੂ ਕਹਿ ਰਿਹਾ।
ਮਨਪ੍ਰੀਤ ਹੈ।
Manpreet Badal.
ਹਾਂ।
ਡਿੰਪੀ ਦੀ। ਡਿੰਪੀ ਦੀ।
ਜਿਆਦਾ ਤਾਂ ਡਿੰਪੀ ਦਾ ਹੀ ਹੈ।
ਡਿੰਪੀ ਦਾ।
ਹਾਂ।
Dimpy Dhillon ਤੇ Raja Warring.
ਬਸ ਬਰਾਬਰ ਹੀ ਹੈ ਜੀ, ਕੁਝ ਨਹੀਂ ਕਹਿ ਸਕਦੇ, ਇਹ ਤਾਂ ਵਕਤ ਹੀ ਬਤਾਊਗਾ।
ਕਿਹੜੇ ਕਿਹੜਾ ਬਰਾਬਰ ਹੈ?
ਸਾਰੇ ਬਰਾਬਰ ਦੇ।
ਸਾਰੇ ਬਰਾਬਰ।
ਡਿੰਪੀ ਸਾਹਿਬ ਬਰਾਬਰ ਤੇ ਆ।
ਅੱਛਾ।
ਰਾਜਾ ਜੀ ਬਰਾਬਰ ਤੇ ਆ।
ਅੱਛਾ, ਇਹਨਾਂ ਦੋਵਾਂ 'ਚ ਹੀ ਆ ਮੁਕਾਬਲਾ? Manpreet Badal ਵੀ ਆ।
ਉਹ ਵੀ ਹੈਗੇ ਆਪਾਂ ਨੂੰ, ਉਹ ਘੱਟ ਆਉਂਦੇ, ਇੱਧਰ ਆਉਂਦੇ ਨਹੀਂ।
ਅੱਛਾ।
ਕਦੇ ਵੇਖਿਆ ਨਹੀਂ ਉਹਨਾਂ ਨੂੰ।
ਕਾਂਗਰਸ ਤੇ ਆਪ ਦਾ ਜ਼ਿਆਦਾ ਲੱਗਦਾ।
ਹਾਂਜੀ।
ਤੇ ਇਹਨਾਂ ਦੀ ਫਿਰ ਸਰਕਾਰ ਦਾ ਫਾਇਦਾ ਹੋਊਗਾ ਡਿੰਪੀ ਨੂੰ, ਪਾਰਟੀ ਬਦਲੀ ਉਹਨਾਂ ਨੇ?
ਹਾਂਜੀ, ਫਾਇਦਾ ਹੋਊਗਾ ਜੀ, ਵਿਕਾਸ ਹੋਊਗਾ।
ਨਹੀਂ, ਉਹਨਾਂ Dimpy Dhillon ਨੂੰ ਜਿੱਤਣ 'ਚ ਫਾਇਦਾ ਹੋ ਸਕਦਾ? ਕੀ ਲੱਗ ਰਿਹਾ?
ਹਾਂਜੀ, ਹੋ ਸਕਦਾ।
ਲੋਕਾਂ ਨੂੰ
ਪੂਰਾ ਫਾਇਦਾ ਹੋਊਗਾ ਜੀ, ਸਭ ਨੂੰ ਫਾਇਦਾ ਹੋਊਗਾ।
ਜੇ ਜਿੱਤਦੇ ਆ ਤੇ।
ਹਾਂਜੀ।
ਕੰਮ ਕੀਤੇ ਵੇ ਰਾਜੇ ਨੇ?
ਕੰਮ ਤਾਂ ਕੀਤੇ ਜੀ, ਕੰਮ ਤਾਂ ਬਹੁਤ ਕੀਤੇ ਆ। ਕੰਮ ਤਾਂ ਜਿਹੜੇ ਸਾਹਮਣੇ ਦਿਸਦੇ ਹੀ ਆ, ਇਹ ਤਾਂ ਨਹੀਂ ਕੀਤੇ ਕੰਮ। ਕੰਮ ਕੀਤੇ ਆ, ਬਹੁਤ ਕੰਮ ਕੀਤੇ ਆ।
ਤੇ ਫਿਰ ਡਿੰਪੀ ਕਿਵੇਂ ਜਿੱਤ ਜਾਣਗੇ, ਕੀ ਲੱਗ ਰਿਹਾ?
ਜਿੱਤਣਗੇ ਜੀ, ਉਹ ਉਹਨਾਂ ਦਾ ਆਪਦਾ ਤਜਰਬਾ ਜੀ, ਇਹਨਾਂ ਦਾ ਆਪਦਾ ਜੀ।
ਨਹੀਂ, ਐਮਐਲਏ ਤੇ ਇੱਕ ਹੀ ਬਣਨਾ ਨਾ।
ਐਮਐਲਏ ਤਾਂ ਇੱਕ ਹੀ ਬਣੂਗਾ ਜੀ।
ਹਾਂ, ਜੇ ਕੰਮ ਕੀਤੇ, ਮੇਰੇ ਪੁੱਛਣ ਦਾ ਮਤਲਬ ਇਹ ਕਿ ਜੇ ਕੰਮ ਕੀਤੇ ਤੇ ਕੀ ਲੱਗ ਰਿਹਾ ਫਿਰ Dimpy Dhillon ਅੱਗੇ ਕਿਉਂ ਲੱਗ ਰਿਹਾ?
ਦੇਖੋ ਜੀ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹਨੇ ਕੰਮ ਕੀਤਾ ਹੈ, ਹੱਕ ਉਹਦਾ ਬਣਦਾ ਜੀ।
ਕਿੰਨੇ ਕੀਤੇ?
ਕੰਮ ਤਾਂ ਰਾਜੇ ਨੇ ਵੀ ਕੀਤੇ ਜੀ।
ਅੱਛਾ।
ਹਾਂ।
ਹੱਕ ਰਾਜੇ ਦਾ ਤੇ ਜਿੱਤ ਦਾ ਕੀ ਲੱਗ ਰਿਹਾ?
ਜਿੱਤ ਤਾਂ ਹੁਣ ਬਰਾਬਰ ਤੇ ਹੈ ਜੀ। ਦੇਖੋ ਜੀ, ਇਹ ਤਾਂ ਲੋਕਾਂ ਨੇ ਫਤਵਾ ਦੇਣਾ ਹੈ ਵੀ ਕਿਹਦੇ ਕੰਮ ਨੂੰ ਸਲਾਮ ਹੈ।
ਠੀਕ ਹੈ।
ਕੰਮ ਨੂੰ ਵੋਟ ਮਿਲਣੀ ਜੀ, ਐਵੇਂ ਆਪਾਂ ਕਹਿ ਦਈਏ। ਕੰਮ ਬਹੁਤ ਕੀਤੇ ਰਾਜਾ ਜੀ ਨੇ, ਪੂਰੇ ਕੀਤੇ ਹੈ। ਡਿੰਪੀ ਜੀ ਨੇ ਵੀ ਆਪਦੇ ਥਾਂ ਤੇ ਬਹੁਤ ਕੀਤੇ ਹੈ।
ਨਹੀਂ, ਉਹਦੇ ਐਮਐਲਏ ਬਣੇ ਨਹੀਂ ਨਾ ਅਜੇ।
ਨਹੀਂ, ਉਹ ਪਹਿਲਾਂ ਵੀ ਬਹੁਤ ਆਪਦੇ ਰਹੇ ਆ।
ਲੋਕਾਂ ਦਾ ਝਾੜੂ ਕਹਿ ਰਿਹਾ।
ਅੱਛਾ, ਡਿੰਪੀ ਦਾ ਕਾਰਨ ਕੀ ਲੱਗਦਾ?
ਆਹ ਬਦਲਾਅ ਥੋੜਾ ਜਿਹਾ, ਪਰ ਫਿਰ ਵੀ ਹੁਣ ਲੋਕਲ ਬੰਦੇ ਨੂੰ ਚਾਂਸ ਦੇ ਰਹੀ ਹੈ। ਲੋਕ ਕਹਿ ਰਹੇ ਵੀ ਸ਼ਾਇਦ ਕੋਈ ਇਲਾਕੇ ਦਾ ਸੁਧਾਰ ਹੋ ਜੇ। ਬਾਕੀ ਦੇਖੋ ਕੀ ਬਣਦਾ ਲੋਕਾਂ ਦਾ ਟਾਈਮ ਤੇ ਆ ਕੇ।
ਲੋਕਾਂ ਦੀ ਵੀ ਐਂ ਜੀ, ਬਸ ਸੁਣਦੇ ਆ ਵੀ ਹਰੇਕ ਹੀ ਵੀ ਬਰਾਬਰ ਦੇ ਵਾਂਗੂ ਅਸੀਂ ਤਾਂ ਸੁਣਦੇ ਆ। ਸਾਰਿਆਂ ਦਾ ਹੀ ਜ਼ੋਰ ਪਿਆ ਖੜਾ।
ਕਿਹਦਾ ਕਿਹਦਾ?
ਤਿੰਨਾਂ ਪਾਰਟੀਆਂ ਦਾ ਹੀ ਹੈ, ਤਿੰਨਾਂ ਕੁ ਦਾ ਹੀ ਜ਼ੋਰ ਜ਼ਿਆਦਾ ਤਾਂ।
ਤੇ ਜਿਵੇਂ Dimpy Dhillon ਗਏ ਆ ਝਾੜੂ ਵੱਲ, ਕੋਈ ਫਾਇਦਾ ਹੋਊਗਾ ਸਰਕਾਰ 'ਚ ਗਏ?
ਹੈਗੀ ਬਰਾਬਰ ਦੀ ਟੱਕਰ ਜੀ, ਐਂ ਤਾਂ ਹੁਣ ਆਪਾਂ ਇੰਨਾ ਵੀ ਕਹਿ ਸਕਦੇ ਹੋਰ।
ਰਾਜੇ ਨੇ ਕੰਮ ਕੁਮ ਕੀਤੇ, Raja Warring ਨੇ?
ਕੰਮ ਤਾਂ ਬਹੁਤ ਕੀਤੇ ਆ।
ਇਸ ਵਾਰ ਫਿਰ?
ਤੇ ਇਸ ਵਾਰ ਵੀ ਹੁਣ ਵੇਖੋ, ਹੁਣ ਬਣੇ ਤੋਂ ਪਤਾ ਲੱਗਦਾ ਹੁਣ ਕੰਮ ਦਾ ਤਾਂ।
ਮਨਪ੍ਰੀਤ ਹੈ।
Manpreet Badal.
ਹਾਂ, ਲੱਗਦਾ ਤੇ ਇਹ ਹੁਣ ਬਿਲਕੁਲ।
ਇਹ ਕਿਉਂ ਲੱਗਦਾ, ਕਾਰਨ ਕੀ?
ਬਸ ਆਹ ਹੀ ਹੈ ਤੋਰਾ ਫੇਰਾ, ਹੋਰ ਤਾਂ ਕੀ ਕਰਨਾ।
ਡਿੰਪੀ ਜੀ।
ਡਿੰਪੀ ਦੀ।
ਹਾਂਜੀ।
ਕਾਰਨ ਕੀ ਲੱਗਦਾ ਉਹਦਾ?
ਕਾਰਨ ਬਸ ਜਿਵੇਂ ਪਹਿਲਾਂ ਜਿੱਤਿਆ ਨਹੀਂ ਸੀਗਾ, ਹੁਣ ਐਤਕੀ ਜਿਤਾ ਦੇਣਗੇ।
ਐਤਕੀ ਜਿਤਾ ਕੇ ਮੌਕਾ ਦੇਣਾ।
ਵੋਟ ਕਾਫੀ ਉਹਨਾਂ ਨੂੰ ਪਈ ਆ।
ਹਾਂ, ਵੋਟ ਤਾਂ ਪੈਂਦੀ ਰਹੀ, ਥੋੜੇ ਜਿਹੇ ਮਾਰਜਨ ਨਾਲ ਹੀ ਹਾਰਦੇ ਰਹੇ ਪਹਿਲਾਂ ਵੀ। ਤੇ ਸਰਕਾਰ ਦਾ ਕੋਈ ਫਾਇਦਾ ਹੋਊਗਾ? ਆਪ ਵੱਲ ਚਲ ਗਏ ਨਾ।
ਫਾਇਦਾ ਹੋਊਗਾ।
ਲੋਕਾਂ ਨੂੰ ਫਾਇਦਾ ਹੋਊਗਾ ਕਿ ਡਿੰਪੀ ਨੂੰ ਹੋਊਗਾ?
ਨਹੀਂ, ਲੋਕਾਂ ਨੂੰ ਵੀ ਫਾਇਦਾ ਹੋਊਗਾ, ਡਿੰਪੀ ਨੂੰ ਵੀ ਹੋਊਗਾ।
ਤੇ ਸਰਕਾਰ ਦਾ ਐਮਐਲਏ ਬਣੋਗੇ?
ਹਾਂ।
ਮੁਕਾਬਲਾ ਕਿਦਾਂ ਲੱਗਦਾ ਡਿੰਪੀ ਦਾ ਫਿਰ?
ਮੁਕਾਬਲਾ ਕਿਸੇ ਨਾਲ ਨਹੀਂ ਉਹਨਾਂ ਦਾ।
ਅੱਛਾ, ਇੱਕ ਪਾਸੜੀ ਹੈਗਾ।
ਹਾਂ, ਕਿਉਂਕਿ ਐਤਕੀ ਜਿਵੇਂ ਵੋਟ ਕਾਫੀ ਜਾਊਗੀ ਉਹਨਾਂ ਨੂੰ, ਅਕਾਲੀਆਂ ਦੀ ਵੀ ਵੋਟ ਉਹਨਾਂ ਨੂੰ ਜਾਊਗੀ।
ਅੱਛਾ।
ਹਾਂ।
ਅਕਾਲੀਆਂ ਦੀ ਵੋਟ ਡਿੰਪੀ ਨੂੰ?
ਹਾਂ।
ਅਕਾਲੀਆਂ ਨੂੰ ਤਾਂ ਛੱਡ ਗਏ।
ਹੈ?
ਅਕਾਲੀਆਂ ਨੂੰ ਤਾਂ ਛੱਡ ਗਏ।
ਛੱਡ ਕੇ ਫਿਰ ਉਹਨਾਂ ਦਾ ਕੋਈ ਖੜਾ ਨਹੀਂ ਨਾ ਹੋਇਆ।
ਬਾਈਕਾਟ ਹੋ ਗਿਆ।
ਹਾਂ।
ਜਿਆਦਾ ਤਾਂ ਡਿੰਪੀ ਦਾ ਹੀ ਹੈ।
ਡਿੰਪੀ ਦਾ?
ਹਾਂ।
ਉਹ ਕਿਉਂ?
ਡਿੰਪੀ ਕਾਮਯਾਬ ਆ ਮੈਨੂੰ ਲੱਗਦਾ। ਅਜੇ ਡਿੰਪੀ ਦਾ ਹੀ ਕਾਮਯਾਬ ਤਾਂ ਦੱਸਦੇ ਆ ਸਾਰੇ, ਆਵਾਜ਼ ਆਉਂਦੀ ਆ।
ਅੱਛਾ, ਕਿਉਂ ਉਹਦੀ ਆਵਾਜ਼, ਕੀ ਕਾਰਨ ਕੀ ਹੈ?
ਉਹ ਇੱਕ ਤਾਂ ਇਹਦਾ ਵਿੱਚ ਹੱਥ ਆ ਤਾਂ ਸਰਕਾਰ।
ਸਰਕਾਰ।
ਬਾਕੀ ਇੱਥੇ ਵੀ ਉਹ ਮੱਥੇ ਲੱਗਣ ਵਾਲਾ ਬੰਦਾ ਹੈਗਾ, ਚੰਗਾ ਹੈਗਾ।
ਅੱਛਾ, ਮਿਲਦਾ ਗਿਲਦਾ। ਮਿਲਦਾ ਗਿਲਦਾ ਤਾਂ ਪਹਿਲਾਂ ਵੀ, ਪਰ ਪਹਿਲਾਂ ਹਾਰ ਜਾਂਦਾ ਹੈ।
ਪਹਿਲਾਂ ਹਾਰ ਜਾਂਦਾ ਸੀਗਾ, ਪਹਿਲਾਂ ਆਹ ਨਾ ਹੱਥ ਸੀ ਮੁੰਡੇ।
ਅੱਛਾ।
ਆ ਜਿਹੜਾ ਹੁਣ ਵਾਲਾ ਹੱਥ ਆ ਨਾ, ਇਹ ਕੰਮ ਵੀ ਕਰੂਗਾ ਉਹਨਾਂ ਕੋਲ।
ਸਰਕਾਰ ਦਾ ਫਾਇਦਾ ਹੋਊ।
ਹਾਂ, ਫੇਰ ਕਹਾ ਪਰਮਾਤਮਾ ਨੂੰ ਪਤਾ ਹੈ ਵੀ ਰਾਜਾ।
ਰਾਜੇ ਨੇ ਕੰਮ ਕੁਮ ਕੀਤਾ ਕੋਈ?
ਰਾਜੇ ਨੇ ਵੀ ਕਰੇ ਹੀ ਆ ਜਿੰਨੀ ਜੋਗਾ ਕੰਮ ਬਤਾ ਤੇ।
Manpreet Badal ਹੈਗਾ ਮੁਕਾਬਲੇ 'ਚ?
ਨਹੀਂ।
ਨਹੀਂ, ਇਹਨਾਂ ਦੋਵਾਂ 'ਚ ਹੀ ਹੈ।
ਇਹਨਾਂ ਦੋਵਾਂ 'ਚ।
ਕਾਂਗਰਸ ਤੇ ਆਪ।
ਹਾਂ, ਦੋਵਾਂ 'ਚ ਹੀ ਹੈ।
ਬਾਈ ਤਿੰਨੋਂ ਹੀ ਬਰਾਬਰ ਹੀ ਹੈ ਵੀਰੇ ਯਾਰ।
ਅੱਛਾ।
ਕੁਛ ਨਹੀਂ ਕਹਿ ਸਕਦੇ ਵੀਰੇ ਯਾਰ।
ਕਿੰਨੇ ਕਿਹੜੇ ਕਿਹੜੇ?
ਤਿੰਨੋਂ ਤਿੰਨ ਹੈਗੇ, ਮੇਨ ਤਾਂ ਤਿੰਨ ਪਾਰਟੀਆਂ ਹੀ ਹੈ ਵੀਰੇ, ਹੋਰ ਤਾਂ ਹੋਰ ਟਫ ਹੈ ਪੂਰਾ ਤਿੰਨੇ ਹੀ ਵੀਰੇ।
ਹੋਏ ਵੈਸੇ Raja Warring ਸੀ ਐਮਐਲਏ।
ਕੰਮ ਹੋਏ ਵੀ ਹੈ, ਨਹੀਂ ਵੀ ਹੋਏ ਵੀਰੇ ਯਾਰ।
ਮਿਕਸ ਜਿਹੇ ਕੰਮ।
ਮਿਕਸ ਜਿਹਾ ਕੰਮ ਹੈ ਯਾਰ, ਕਿਸੇ ਨਾਲ ਕੋਈ ਖੁਸ਼ ਨਹੀਂ ਹੁੰਦਾ, ਕੋਈ ਆ ਜੇ ਯਾਰ, ਆਪਾਂ ਤਾਂ ਆਪਦਾ ਹੀ।
ਮਾਹੌਲ ਕੀ ਕਹਿੰਦਾ ਲੋਕਾਂ ਦੀ ਗੱਲਬਾਤ ਕਿੱਧਰ ਨੂੰ ਜਾਂਦੀ ਲੱਗਦੀ?
ਤਿੰਨਾਂ ਪਾਰਟੀ ਦੇ ਵੀਰੇ ਰਲ ਲਾ ਤੇ ਚੱਲੀ ਜਾਂਦੀ ਹੈ।
ਅੱਛਾ।
ਬਰਾਬਰ ਦੀ ਆ ਰਹੀ ਹੈ ਵੀਰੇ, ਕੋਈ ਪਤਾ ਨਹੀਂ ਵੀਰੇ, ਵੜਿੰਗ ਵੀ ਚੱਲ ਸਕਦਾ ਹੈ।
ਅੱਛਾ।
ਤਿੰਨਾਂ ਪਾਸੇ ਜਾਈ ਜਾਂਦੀ ਹੈ ਵੀਰੇ।
ਠੀਕ ਹੈ। ਜਿਵੇਂ ਪਹਿਲਾਂ ਵੀ ਥੋੜਾ ਹੀ ਮਾਰਜਨ ਰਹਿੰਦਾ ਸੀ ਹਨਾ, 1000, 1200, 1400।
ਬਰਾਬਰ ਦਾ ਹੀ ਚੱਲੀ ਜਾਂਦਾ ਹਾਂ, ਕੋਈ ਪਤਾ ਨਹੀਂ ਵੀਰੇ, ਜਿੱਥੇ ਮਰਜ਼ੀ ਪਾਰਟੀ ਬੈਠ ਸਕਦੀ ਹੈ।
ਇਸ ਵਾਰ ਵੀ ਇਦਾਂ ਹੀ ਹੈ। Dimpy Dhillon ਨੇ ਜਿਹੜੀ ਪਾਰਟੀ ਬਦਲੀ, ਸਰਕਾਰ ਵੱਲ ਗਏ ਆ, ਫਾਇਦਾ ਨੁਕਸਾਨ ਕੀ ਹਿਸਾਬ ਹੈ, ਕੀ ਲੱਗਦਾ?
ਹਾਂ, ਇਹਦੇ ਫਾਇਦਾ ਵੀ ਹੈ, ਹੋ ਸਕਦਾ ਵੀਰੇ।
ਕਿਸ ਨੂੰ ਫਾਇਦਾ ਹੋ ਸਕਦਾ?
ਵੜਿੰਗ ਨੂੰ। Dimpy Dhillon ਵੀਰੇ ਕੰਮ ਵੀ ਕਰ ਸਕਦਾ ਹੈ। ਮੌਕਾ ਵੀਰੇ, ਮੌਕਾ ਤਾਂ ਵੀਰੇ ਮੌਕੇ ਤੇ ਪਤਾ ਚੱਲੂਗਾ, ਸਰਕਾਰ ਬਣੂਗੀ ਫਿਰ ਪਤਾ ਚੱਲੂ ਵੀਰੇ।
ਅਕਾਲੀ ਦਲ ਨਹੀਂ ਹੈ ਮੈਦਾਨ 'ਚ?
ਹਾਂ।
ਉਹਦਾ ਫਾਇਦਾ ਕਿਹਨੂੰ ਹੋ, ਕੀ ਲੱਗਦਾ?
ਉਹਦਾ ਤਾਂ ਵੀਰੇ ਕੁਛ ਨਹੀਂ ਦੱਸ ਸਕਦੇ।
ਕੁਛ ਨਹੀਂ ਕਹਿ ਸਕਦੇ।
ਨਹੀਂ, ਵੋਟ ਉਹਨਾਂ ਦੀ ਕਾਫੀ ਹੈ ਨਾ, ਵੋਟ ਬਹੁਤ ਹੈ ਨਾ, ਤਾਂ ਪੁੱਛਿਆ, ਵੋਟ ਬਹੁਤ ਆ, ਕੀ ਲੱਗਦਾ?
ਵੋਟ ਤਾਂ ਵੀਰੇ ਹੋ ਸਕਦੇ, ਪਰ ਪਤਾ ਨਹੀਂ ਉਹਨਾਂ ਦਾ।
ਕਿੱਧਰ ਨੂੰ ਜਾਂਦੀ ਲੱਗਦੀ ਉਹ ਵੋਟ?
ਆਪਦੇ ਭੇਦ ਕੋਈ ਨਹੀਂ ਦੱਸਦਾ, ਹੁਣ ਮੈਂ ਨਹੀਂ ਦੱਸਦਾ ਮੈਂ ਕਿੱਧਰ ਪਾਉਂ।
ਹਾਂ, ਨਹੀਂ, ਉਹਦੇ ਅਸੀਂ ਪੁੱਛਦੇ ਵੀ ਨਹੀਂ।
ਨਹੀਂ, ਆਹ ਪੁੱਛਦੇ ਤਾਂ ਨਹੀਂ ਲੋਕਾਂ, ਕੋਈ ਵੀ ਨਹੀਂ ਦੱਸਦਾ ਵੀਰੇ, ਕੋਈ ਵੀ ਨਹੀਂ ਦੱਸਦਾ।
ਨਹੀਂ, ਤਿੰਨੇ ਪਾਰਟੀਆਂ ਬਾਈ ਜੀ ਇੱਕੋ ਜਿਹੀਆਂ ਹੀ ਹੈ, ਇਕੁਅਲੀ ਚੱਲ ਰਹੀਆਂ।
ਟਾਈਮ ਤੇ ਪਤਾ ਲੱਗੇਗਾ ਜੀ, ਪਾਸਾ ਕਿਸ ਪਾਸੇ ਪਲਟਦਾ ਕਿਸ।
ਰਾਜਾ ਰਿਹਾ ਐਮਐਲਏ, ਕੀਤਾ ਕੁਝ?
ਨਹੀਂ, ਕੰਮ ਤਾਂ ਇਕੁਅਲ ਸਾਰਿਆਂ ਨੇ ਕੀਤੇ ਆ ਜੀ। ਜੇ ਮੰਤਰੀ ਸਾਹਿਬ ਰਹੇ, ਉਹਨਾਂ ਨੇ ਆਪਦੇ ਟਾਈਮ ਕੀਤੇ ਆ, ਇਹਨਾਂ ਨੇ ਵੀ ਕੀਤੇ ਆ। ਕੰਮ ਤਾਂ ਸਾਰਿਆਂ ਨੇ ਜਿਹੜੇ ਇਕੁਅਲ ਹੋਣੇ ਆ, ਜਿਵੇਂ ਆਪਾਂ ਕਹਿ ਦਈਏ ਕੰਮ ਸਾਰਿਆਂ ਨੇ ਜਿੰਨੇ ਜਿੰਨੇ ਹੁੰਦੇ ਸੀ ਉਹਨਾਂ ਨੇ ਕੀਤੇ ਆ ਜੀ।
Dimpy Dhillon ਜਿਹੜੀ ਪਾਰਟੀ ਬਦਲੀ?
ਨਹੀਂ, ਇਸ ਬਾਰੇ ਨਹੀਂ ਕੁਛ ਕਹਿ ਸਕਦੇ। ਦੇਖੋ, ਸਾਰੇ ਉਹਨਾਂ ਦਾ ਪਰਸਨਲ ਮੈਟਰ ਹੈ, ਕਿਉਂ ਉਹਨਾਂ ਨੇ ਬਦਲੀ ਜਾਂ ਕੀ ਉਹਨਾਂ ਦਾ
ਨਹੀਂ, ਮਤਲਬ ਫਾਇਦਾ ਹੋਊਗਾ ਜਾਂ ਫਿਰ ਨੁਕਸਾਨ, ਕੀ ਲੱਗਦਾ?
ਦੇਖੋ, ਜਿਵੇਂ ਸਰਕਾਰਾਂ ਹੁੰਦੀਆਂ ਜੀ, ਫਾਇਦਾ ਹੋ ਵੀ ਸਕਦਾ ਹੈ, ਬਾਕੀ ਪਬਲਿਕ VOTING ਦੇ ਸਿਰ ਤੇ।
ਉਹ ਕਹਿ ਰਹੇ ਨੇ ਵੀ ਆਪ ਦੀ ਸਰਕਾਰ ਦੇ ਆਪ ਦਾ ਐਮਐਲਏ।
ਹਾਂ, ਉਹ ਥੋੜਾ ਦੇਖੋ ਹੁੰਦਾ ਹੀ ਹੈ, ਫਰਕ ਤਾਂ ਇਸ ਚੀਜ਼ ਦਾ ਪੈਂਦਾ ਹੀ ਹੈ ਥੋੜਾ ਬਹੁਤ, ਇਲੈਕਸ਼ਨਾਂ 'ਚ ਪੈਂਦਾ ਹੀ ਹੈ। ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਉਹਦਾ ਕੁਛ ਖੌਫ ਹੁੰਦਾ ਹੀ ਹੈ।
ਨਹੀਂ, ਇਸ ਤਰ੍ਹਾਂ ਨਾ ਜੀ, ਇਹ ਲੋਕਾਂ ਦਾ ਮੋਹ ਪ੍ਰੇਮ ਹੈ, ਲੋਕਾਂ ਨੂੰ ਬਰਾਬਰ ਦਾ ਹੈਗਾ ਦੋਨਾਂ ਬਾਈਆਂ ਦਾ।
ਕਿਹੜੇ ਦੋਵੇਂ?
Dimpy Dhillon ਤੇ Raja Warring.
ਅੱਛਾ।
ਹਾਂ, ਬਰਾਬਰ ਦਾ ਹੀ ਹੈ ਜੀ।
Manpreet Badal?
ਨਹੀਂ, ਕੁਛ ਕਹਿ ਨਹੀਂ ਸਕਦੇ ਜੀ ਉਹਦੇ ਬਾਰੇ, ਐਵੇਂ ਤੁਹਾਨੂੰ ਕਹਿ ਦਈਏ।
ਅੱਛਾ, ਇਹਨਾਂ 'ਚ ਮੁਕਾਬਲਾ ਕਾਂਗਰਸ ਤੇ ਆਪ।
ਹਾਂ, ਬਰਾਬਰ ਦਾ ਹੀ ਹੈ ਜੀ ਇਹਨਾਂ ਦਾ।